ਪ੍ਰਾਂਤ ਆਗਲੀ ਬੇਨਤੀ ਕਰਾਂ ਸਤਿਕਾਰਯੋਗ ਭਾਈ ਸਾਹਿਬ ਭਾਈ ਜੀ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਜਿਨ੍ਹਾਂ ਦਾ ਮੋਗੇ ਦੇ ਇਲਾਕੇ ਸਥਾਨ ਹੈ ਪਹਿਲਾਂ ਰਾੜਾ ਸਵਿਖੇ ਹਿਰਾਕੇ ਸਾਡੇ ਵੱਖੋ ਵੱਖਰੇ ਸਥਾਨਾਂ ਤੇ ਸਾਰੇ ਹੀ ਸਥਾਨਾਂ ਤੇ ਮੈਂ ਸਮਝਦਾ ਇਹਨਾਂ ਨੇ ਛੋਟੀ ਉਮਰੇ ਬੜੀ ਅਨਥਕ ਸੇਵਾ ਕੀਤੀ ਹੈ ਅੱਜ ਕੱਲ ਮੋਗੇ ਦੇ ਨੇੜੇ ਬੜਾ ਅੱਛਾ ਸਥਾਨ ਬਣਾਇਆ ਸ਼ਹੀਦਾਂ ਦਾ ਜਿਸ ਸਥਾਨ ਤੇ ਰਹਿ ਕੇ ਆਪਣੇ ਸਵਾਵਾ ਬਾਬਾ ਜੀ ਉਥੇ ਆਪਣੇ ਪੈਰੋ ਕਾਰਾ ਸੰਗਤ ਦੇ ਨਾਲ ਨਿਵਾ ਰਹੇ ਹਨ 8 ਕਿ ਮਿੰਟ ਦਾ ਸਮਾਂ ਮੈਂ ਸਮਾਂ ਥੋੜਾ ਥੋੜਾ ਤਾਂ ਰੱਖ ਰਿਹਾ ਕਿ ਸਾਰਿਆਂ ਦੀ ਹਾਜ਼ਰੀ ਭਰਾਈ ਜਾ ਸਕੇ ਜਿਵੇਂ ਬਾਬਾ ਜੀ ਸਿੰਘ ਜੀ ਆਪ ਸਾਰਿਆਂ ਸੰਗਤਾਂ ਨੂੰ ਗੁਰਬਾਣੀ ਦੀ ਕੀ ਦੁਬਾਰਾ ਨਿਹਾਲ ਕਰ ਰਹੇ ਹਨ ਵਾਹਿਗੁਰੂ ਸਾਧ ਰੂਪ ਆਪਣਾ ਤਨ ਧਾਰਿਆ ਮਹਾ ਅਗਨ ਤੇ ਆਪ ਉਬਾਰਿਆ ਸਾਤ ਪਠਾਏ ਆਪ ਹਰ ਅਮਤਮ ਤੇ ਨਾਂਗੀ ਦੂਰ ਨਾਨਕ ਭ੍ਰਮ ਪਉ ਮਿਟ ਗਏ ਰਵਣ ਰਾਮ ਪਰਪੂਰ ਮੇਰੇ ਭਗਵਾਨ ਨੇ ਸੰਤਾਨ ਦਾ ਰੂਪ ਤਾਰਿਆ ਮੇਰੇ ਭਗਵਾਨ ਨੇ ता रूप तारे ਪਰਦਵਾਨ ਨੇ ਸੰਤਾਂ ਦਾ ਰੂਪ ਮੇਰੇ ਪਦਵਾਨ ਨੇ ਸੰਤਾਂ ਦਾ ਰੂਪ ਤਾਰਿਆ ਸੰਤਾਂ ਦਾ ਰੂਪ ਧਾਰਿਆ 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 ਮੇਰੇ ਪ੍ਰਭਗਵਾਨ ਨੇ ਸੰਤਾਂ ਦਾ ਰੂਪ ਮੇਰੇ ਪ੍ਰਭਗਵਾਨ ਨੇ ਸੰਤਾਂ ਦਾ ਰੂਪ ਤਾਰਿਆ ਆਓ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕਰਕੇ ਗੁਰਬਾਣੀ ਦੇ ਬਚਨਾਂ ਅਨੁਸਾਰ ਸਾਧ ਰੂਪ ਆਪਣਾ ਤਨ ਧਾਰਿਆ ਮਹਾ ਅਗਨ ਤੇ ਆਪ ਉਬਾਰਿਆ ਸਤਿਗੁਰ ਵਿੱਚ ਭੇਦ ਮਹਾਂਪੁਰਖ ਸ਼੍ਰੀਮਾਨ ਸਤ ਬਾਬਾ ਈਸਰ ਸਿੰਘ ਜੀ ਮਹਾਰਾਜ ਉਹਨਾਂ ਦਾ ਜਨਮ ਵਿਹਾੜਾ ਰਾੜਾ ਸਾਹਿਬ ਸੰਪਰਦਾਵ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਜੋ ਪਿਆਰਿਓ ਵੱਡੇ ਮਹਾਂਪੁਰਖਾਂ ਦੇ ਵਾਂਗ ਦੇਸਾਂ ਵਿਦੇਸਾਂ ਵਿੱਚ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਕਿਉਂਕਿ ਗੁਰਬਾਣੀ ਦਾ ਬਚਨ ਹੈ ਜਨਮ ਮਰਨ ਦੋਹੂ ਹੋਵੇਂ ਨਾਹੀ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰਿ ਸੋ ਲੈਨ ਮਲਾਏ ਰਾਣਾ ਸਾਹਿਬ ਦਾ ਜਥਾ ਜਿੱਤੇ ਮਹਾਂਪੁਰਖ ਬਾਦ ਪ੍ਰਚਾਰ ਕਰਦੇ ਆ ਇਧਰ ਵੀ ਪੰਜਾਬ ਵਿੱਚ ਸਾਰੇ ਦੇਸ਼ ਵਿੱਚ ਕੋਨੇ ਕੋਨੇ ਤੇ ਜਾ ਕੇ ਪ੍ਰਚਾਰ ਕਰ ਰਿਹਾ ਹੈ ਅੱਜ ਪਿਆਰਿਓ ਆਪਾਂ ਦੇਖਦੇ ਆ 1905 ਵਿੱਚ ਵੱਡੇ ਵੱਡੇ ਮੀਰ ਬੱਚੇ ਪੈਦਾ ਹੋਏ ਹੋਣਗੇ ਵੱਡੇ ਵੱਡੇ ਤਨਾੜ ਪੈਦਾ ਹੋਏ ਹੋਣਗੇ ਰਾਜੇ ਮਹਾਰਾਜੇ ਪੈਦਾ ਹੋਏ ਹੋਣਗੇ ਪਰ ਅੱਜ ਉਹਨਾਂ ਨੂੰ ਕੋਈ ਯਾਦ ਕਰਦਾ ਸੰਤ ਮਹਾਰਾਜ ਨੂੰ 49 ਸਾਲ ਹੋ ਗਏ ਸਤਖੰਡ ਗਿਆਨ ਨੂੰ ਅੱਜ ਵੀ ਆ ਦੇਖ ਲਓ ਹਰ ਸਾਲ ਜਿੰਨਾ ਮਹਾਪੁਰਖ ਪ੍ਰਬੰਧ ਕਰਦੇ ਆ ਜੱਡਾ ਵੱਡੀਆਂ ਤਾਰ ਪਾਰਕਿੰਗਾਂ ਪੜਾ ਲਾਉਂਦੇ ਆ ਹਰ ਸਾਲ ਘਟ ਜਾਂਦਾ ਇਹ ਪ੍ਰਤਾਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ ਲੈਵ ਚੱਲਦਾ ਹਰ ਸਾਲ ਆ ਦੇਖ ਲੋ 9:30 ਵਜੇ ਤੇ ਲੈਣ ਲੱਗੀ ਹੋਈ ਐ ਸ਼ਾਮ ਨੂੰ 4-5 ਵਜੇ ਜਾਣੇ ਆ ਇਹ ਲੈਣ ਟੁੱਟਦੀ ਨਹੀਂ ਕਿਉਂਕਿ ਗੁਰਬਾਣੀ ਦਾ ਬਚਨ ਹੈ ਮਾਹ ਪੁਰਖਾਂ ਦਾ ਹੋਣਾ ਵੀ ਧੰਨ ਸੰਸਾਰ ਤੇ ਰਹਿਣਾ ਵੀ ਧੰਨ ਸੰਸਾਰ ਤੋਂ ਜਾਣਾ ਵੀ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਆਹ ਇਹ ਧਾਰਨਾ ਪੜ ਕੇ ਸਮਾਪਤੀ ਕਰੀਏ ਕਿਉਂਕਿ ਟਾਈਮ ਵਿੱਚ ਆਪਾਂ ਸਾਰੇ ਰਹਾਂਗੇ ਫਿਰ ਸਾਰੇ ਮਹਾਂਪੁਰਖਾਂ ਨੂੰ ਬਾਬਾ ਰਣਜੀਤ ਸਿੰਘ ਹੋਣੀ ਹੋਰ ਵੀ ਨਾਲ ਪ੍ਰਬੰਧਕ ਹਾਜ਼ਰੀ ਭਰ ਸਕਦੇ ਹਾਂ ਜੀ ਦੇ ਆਇਆ ਤੇ ਦਰੇ ਜਗ ਸਾਰਾ ਤਨ ਤਨ ਆਉਣਾ ਉਹਨਾਂ ਦਾ ਆਇਆ ਤੇ ਦਰੇ ਜਗ ਸਾਰਾ ਤਨ ਤਨ ਆਉਣਾ ਉਹਨਾਂ ਦਾ ਆ ਜਿੰਨਾ ਆਇਆ ਤੇ ਧਰੇ ਜਗ ਸਾਰਾ ਤਨ ਤਨ ਆਉਣਾ ਉਹਨਾਂ ਦਾ ਆਇਆ ਤੇ ਧਰੇ ਜਗ ਸਾਰਾ ਤਨ ਤਨ ਹੋਣਾ ਉਹਨਾਂ ਦਾ ਤਿਆਰੇ ਜੀ ਤਨ ਤਨ ਆਉਣਾ ਉਹਨਾਂ ਦਾ ਤਿਆਰੇ ਜੀ ਤਨ ਤਨ ਆਉਣਾ ਉਹਨਾਂ ਦਾ ਪਿਆਰੇ ਜੀ ਤਨ ਤਨ ਆਉਣਾ ਉਹਨਾਂ ਦਾ ਪਿਆਰੇ ਜੀ ਤਨ ਤਨ ਆਉਣਾ ਉਹਨਾਂ ਦਾ ਜਿੰਨਾ ਆਇਆ ਤੇ ਡਰੇ ਜਗ ਸਾਰਾ ਤਨ ਤਨ ਆਉਣਾ ਉਹਨਾਂ ਜਿੰਨਾ ਆਇਆ ਤੇ ਤਰੇ ਜਗ ਤਨ ਤਨ ਆਉਣਾ ਉਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿ ਸング ਜੇ ਸਾਨੂੰ ਸਤਕਾਰਯੋਗ ਬਾਬਾਜੀ ਸਿੰਘ ਜੀ ਮਾਪ੍ਰਸ਼ਾ ਦਾ ਬਹੁਤ ਬਹੁਤ ਧੰਨਵਾਦ ਗੁਰੂ ਘਰ ਦੀ ਬਖਸ਼ਿਸ਼ ਸੰਤ ਬਾਬਾ ਰੋਸ ਸਿੰਘ ਦੇਣਗੇ 5 ਮਿੰਟ ਦੀ ਬੇਨਤੀ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ 5-7 ਮਿੰਟ ਦਾ ਸਮਾਂ ਉਹ ਆਪ ਹੀ ਬੜੇ ਸਿਆਣੇ ਨੇ ਬੋਲੇ ਸੋ ਨਿਹਾਲ ਉਹਨਾਂ ਤੋਂ ਬਾਅਦ